ਪ੍ਰਧਾਨ, ਮੀਤ ਪ੍ਰਧਾਨ, ਉਹਨਾਂ ਨੇ
ਕੋਈ ਗੱਲ ਨਹੀਂ, ਆਪਾਂ
ਆਪਾਂ ਕਿਸੇ ਨੂੰ ਪਾਰਟੀ ਨਹੀਂ ਬਣਾਉਣਾ, ਸਾਨੂੰ ਨਹੀਂ ਪਤਾ।
ਕਰਾਇਆ ਕੰਮ।
ਗੱਲ ਈਓ ਸਾਹਿਬ ਨੇ ਕੀਤੀ, ਈਓ ਸਾਹਿਬ ਕਰੇ।
ਯਾਰ ਜੇ ਇਨਕਰੋਚਮੈਂਟ ਚ ਮੰਨ ਲਓ ਵੀਹ ਰੇਹੜੀਆਂ ਤੇ ਵੀਹ ਦੀਆਂ ਵੀਹ ਸਾਈਡ ਹੋਣਗੀਆਂ। ਜੇ ਜੇ ਕਿਸੇ ਦੇ ਆ ਜਿੱਦਾਂ ਇੱਕ ਵੱਡੇ, ਇਹ ਨਹੀਂ ਵੀ ਇਹਨੂੰ ਛੱਡਤਾ ਵਿੱਚ ਅੱਗੇ ਬਿਲ
ਡਿਪਟੀ ਸਾਹਿਬ, ਆ ਮੁੰਡਾ ਲਟਕਣੀਆਂ ਲੈਂਦਾ ਰਹਿ ਗਿਆ ਵਿਚਾਰਾ, ਪੰਜ ਵਜੇ ਉੱਠ ਕੇ ਆ।
ਇਹਨੂੰ ਕੱਢ ਕੇ ਫੇਰ ਸਮਾਨ ਤੋੜਿਆ।
ਈਓ ਸਾਹਿਬ, ਅੰਕਲ ਜੀ, ਅਸੀਂ ਅੱਗੇ ਗਰੀਬ ਆ, ਸਮਾਨ ਕੱਢ ਲਿਆਂ ਦੋ। ਇਹਨੂੰ ਧੌਣੋਂ ਫੜ ਕੇ ਕਹਿੰਦਾ ਬਾਹਰ ਚੱਲ ਜਾ। ਉਹ ਕਹਿੰਦੇ ਵੀਰੇ ਕਮੇਟੀ ਵਾਲੇ ਬੰਦੇ ਵਿਚਾਰੇ,
ਨੋਟਿਸ ਦਿੱਤੇ ਆ।
ਕੁਛ ਵੀ ਨਹੀਂ ਨੋਟਿਸ।
ਕਮੇਟੀ ਕੋਈ ਵੀ ਨਹੀਂ ਜੀ। ਡਿਪਟੀ ਸਾਹਿਬ, ਆਹ।
ਪਿਛਲੇ ਦਿਨੀ ਨਗਰ ਕੌਂਸਲ ਦੇ ਵੱਲੋਂ ਕੁਝ ਦੁਕਾਨਾਂ ਦੇ ਉੱਪਰ ਚਲਾਏ ਗਏ ਪੀਲੇ ਪੰਜੇ ਦੇ ਵਿਰੋਧ ਵਿੱਚ ਅੱਜ ਇਕੱਠੇ ਹੋਏ ਦੁਕਾਨਦਾਰਾਂ ਨੇ ਬੱਸ ਸਟੈਂਡ ਧਾਰੀਵਾਲ ਦੇ ਵਿੱਚ ਧਰਨਾ ਦਿੱਤਾ। ਇਸ ਧਰਨੇ ਦੇ ਵਿੱਚ ਸੀਐਨਐਫ ਪੰਜਾਬ ਦੇ ਯੂਥ ਪ੍ਰਧਾਨ ਬੱਬਾ ਗਿੱਲ ਦੇ ਇਲਾਵਾ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਨਰਿੰਦਰ ਕੁਮਾਰ ਕਾਲੇਸ਼ਾਹ, ਰਿਟਾਇਰ ਐਸਡੀਓ ਲਖਵਿੰਦਰ ਸਿੰਘ, ਅਨੇਕਾਂ ਆਗੂ ਪਹੁੰਚੇ। ਵੱਡੀ ਗਿਣਤੀ 'ਚ ਆਗੂਆਂ ਨੇ ਕਿਹਾ ਕਿ ਨਗਰ ਕੌਂਸਲ ਦੇ ਵੱਲੋਂ ਈਓ ਭੁਪਿੰਦਰ ਸਿੰਘ ਵੱਲੋਂ ਚੰਦ ਦੁਕਾਨਾਂ ਤੇ ਪੀਲਾ ਪੰਜਾ ਚਲਾਇਆ ਗਿਆ ਹੈ। ਉਸ ਦਿਨ ਕਿਹਾ ਗਿਆ ਸੀ ਕਿ ਇਹ ਕਾਰਵਾਈ ਨਿਰੰਤਰ ਜਾਰੀ ਰਹੇਗੀ ਤੇ ਸਮੁੱਚੇ ਸ਼ਹਿਰ ਧਾਰੀਵਾਲ ਤੋਂ ਨਜਾਇਜ਼ ਕਬਜ਼ੇ ਹਟਾਏ ਜਾਣਗੇ, ਪਰ ਦੁੱਖ ਦੀ ਗੱਲ ਇਹ ਹੈ ਕਿ ਅੱਜ ਸੋਮਵਾਰ ਵਰਕਿੰਗ ਡੇ ਹੈ, ਪਰ ਬਾਰਾਂ ਵਜੇ ਤੱਕ ਪਰ ਨਗਰ ਕੌਂਸਲ ਦੇ ਵੱਲੋਂ ਕੋਈ ਨਜਾਇਜ਼ ਕਬਜ਼ੇ ਸ਼ਹਿਰ ਵਿੱਚੋਂ ਹਟਾਉਣ ਦੇ ਲਈ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਪੀਲੇ ਪੰਜੇ ਦੇ ਸ਼ਿਕਾਰ ਹੋਏ ਚੰਦ ਦੁਕਾਨਦਾਰਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਮੌਕੇ ਤੇ ਇੱਕ ਮੰਗ ਪੱਤਰ ਡੀਐਸਪੀ ਕੁਲਵੰਤ ਸਿੰਘ ਨੂੰ ਸੌਂਪਦੇ ਹੋਏ ਗੱਲਬਾਤ ਦੌਰਾਨ ਪ੍ਰਧਾਨ ਬੱਬਾ ਗਿੱਲ ਨੇ ਕਿਹਾ ਕਿ ਸਿੱਧਾ ਸਿੱਧਾ ਪੱਖਪਾਤ ਕੀਤਾ ਜਾ ਰਿਹਾ ਹੈ ਤੇ ਜਾਣਬੁੱਝ ਕੇ ਕੁਝ ਦੁਕਾਨਦਾਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਪ੍ਰਧਾਨ ਬੱਬਾ ਗਿੱਲ ਨੇ ਪ੍ਰਸ਼ਾਸਨ ਤੋਂ ਇੱਕ ਹਫ਼ਤੇ ਦਾ ਅਲਟੀਮੇਟ ਦਿੰਦੇ ਹੋਏ ਦੱਸਿਆ ਕਿ ਜੇਕਰ ਇੱਕ ਹਫ਼ਤੇ ਅੰਦਰ ਸਮੁੱਚੇ ਸ਼ਹਿਰ ਧਾਰੀਵਾਲ ਦੇ ਵਿੱਚੋਂ ਨਜਾਇਜ਼ ਕਬਜ਼ੇ ਨਾ ਹਟਾਏ ਗਏ ਤਾਂ ਪੰਜਾਬ ਪੱਧਰ ਦਾ ਨਗਰ ਕੌਂਸਲ ਧਾਰੀਵਾਲ ਦੇ ਖਿਲਾਫ ਉਹ ਤੱਕ ਪੱਕਾ ਮੋਰਚਾ ਲਗਾ ਕੇ ਰੋਸ ਪ੍ਰਦਰਸ਼ਨ ਕਰਨਗੇ।
ਤੁਹਾਡੇ ਵੱਲੋਂ ਦੁਕਾਨਦਾਰਾਂ ਨੂੰ ਨਾਲ ਲੈ ਕੇ ਧਰਨਾ ਦਿੱਤਾ ਗਿਆ ਆ, ਕੀ ਸੀਗਾ ਅੱਜ ਦਾ ਧਰਨਾ?
ਮੈਂ ਬੱਬਾ ਗਿੱਲ, ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ। ਮੈਂ ਜਿਹੜਾ ਅੱਜ ਧਰਨਾ ਸ਼ਾਂਤਮਈ ਢੰਗ ਨਾਲ ਲਗਾਇਆ ਗਿਆ ਦਾ ਸੀ, ਉਹਦੇ ਵਿੱਚ ਸਾਨੂੰ ਡੀਸੀ ਸਾਹਿਬ ਵੱਲੋਂ ਸੁਨੇਹਾ ਆਇਆ ਔਰ ਸਾਡੇ ਸਪੈਸ਼ਲ ਬ੍ਰਾਂਚ ਦੇ ਅਫਸਰ ਰਕੇਸ਼ ਪੰਡਤ ਜੀ ਔਰ ਡਿਪਟੀ ਡੀਐਸਪੀ ਸਾਹਿਬ ਕੁਲਵੰਤ ਮਾਨ ਜੀ ਔਰ ਐਸਐਚਓ ਧਾਰੀਵਾਲ ਸਾਹਿਬ ਆਏ ਨੇ। ਅਸੀਂ ਇਹਨਾਂ ਦੇ ਕਹਿਣ ਤੇ ਇਹ ਧਰਨਾ ਸਮਾਪਤ ਕਰ ਰਹੇ ਹਾਂ, ਕਿਉਂਕਿ ਸਾਨੂੰ ਆਸ਼ਵਾਸਨ ਦਵਾਇਆ ਗਿਆ ਦਾ ਜੇ ਕਿਸੇ ਤੇ ਵੀ ਕਾਰਵਾਈ ਹੋਏਗੀ ਸ਼ਹਿਰ ਦੇ ਵਿੱਚ ਤੇ ਸਾਰੇ ਪੂਰਾ ਤਕਰੀਬਨ ਸਾਰੇ ਸ਼ਹਿਰ ਦੇ ਉੱਤੇ ਹੋਏਗੀ, ਕੋਈ ਪੱਖਪਾਤ ਨਹੀਂ ਕੀਤਾ ਜਾਊਗਾ, ਭਾਵੇਂ ਕੋਈ ਉਹ ਅਮੀਰ ਆ, ਭਾਵੇਂ ਉਹ ਗਰੀਬ ਆ। ਅਸੀਂ ਇਸੇ ਆਸ਼ਵਾਸਨ ਦੇ ਉੱਤੇ ਅੱਜ ਧਰਨਾ ਸਮਾਪਤ ਕਰ ਰਹੇ ਆ। ਜੇ ਸਾਡੀ ਸੁਣਵਾਈ ਨਾ ਹੋਏਗੀ, ਇੱਕ ਹਫ਼ਤੇ ਤੱਕ ਆਪਾਂ ਇਹ ਧਰਨਾ ਮੁਲਤਵੀ ਕਰ ਦਿੱਤਾ ਗਿਆ ਹੈ। ਤੁਹਾਡੇ ਕਹਿਣ ਤੇ ਹੀ ਮੰਨ ਮੁੰਨ ਲੈਂਦੇ ਸਾਰਾ ਕੁਝ।
ਤੇ ਦਿੱਤਾ ਧਰਨੇ ਵਾਲਿਆਂ ਨੇ, ਕੀ ਕਹਿਣਾ ਚਾਹੋਗੇ ਜੀ?
ਆ ਪਿਛਲੇ ਦਿਨਾਂ ਧਾਰੀਵਾਲ ਚ ਜਿਹੜੀ ਇਨਕਰੋਚਮੈਂਟ ਢਾਈ ਸੀ ਕਮੇਟੀ ਵੱਲੋਂ, ਤੇ ਉਹਦੇ ਚ ਇਹਨਾਂ ਦਾ ਸੀਗਾ, ਬੱਬਾ ਗਿੱਲ ਪ੍ਰਧਾਨ ਨੇ, ਇਹਨਾਂ ਦਾ ਸੀਗਾ ਕਿ ਜਿਹੜੀ ਇਹ ਚ ਪਾਰਸ਼ੈਲਿਟੀ ਹੋਈ ਹੈ ਜੀ, ਤੇ ਇਨਕਰੋਚਮੈਂਟ ਹਟਾਉਣ ਚ ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ, ਬਟ ਇਹ ਹੈ ਕਿ ਪਾਰਸ਼ੈਲਿਟੀ ਨਹੀਂ ਹੋਣੀ ਚਾਹੀਦੀ, ਇਹ ਹਟਾਉਣੀ ਤੇ ਸਾਰਿਆਂ ਦੀ ਜਿਹੜਾ ਇਕਸਾਰ ਜਿਹੜੀ ਹਟਾਈ ਜਾਵੇ। ਇਸ ਸੰਬੰਧੀ ਮੈਂ ਈਓ ਨਾਲ ਵੀ ਤੇ ਤਹਿਸੀਲਦਾਰ ਸਾਹਿਬ ਤੇ ਐਸਡੀਐਮ ਸਾਹਿਬ ਨਾਲ ਵੀ ਗੱਲ ਕਰਾਂਗਾ ਜੀ ਕਿ ਜਦੋਂ ਜੇ ਇਨਕਰੋਚਮੈਂਟ ਹਟਾਉਣੀ ਹੈ ਪਹਿਲਾਂ ਦੱਸਿਆ ਜਾਵੇ, ਉਸ ਤੋਂ ਬਾਅਦ ਜਿਹੜੀ ਆ ਉਹ 'ਚ ਕੋਈ ਪਾਰਸ਼ੈਲਿਟੀ ਨਹੀਂ, ਸਾਰਿਆਂ ਦੇ ਬਰਾਬਰ ਜਿਹੜਾ ਵਾ ਉਹਦਾ ਵਤੀਰਾ ਹੋਵੇ।